ਕੀ ਹੋਇਆ ਕੀ ਹੋਇਆਗੀ ਮੈਂ ਭਾਜੀ ਇੱਥੇ ਘਰ ਦੇ ਅੰਦਰ ਬੈਠਾ ਹੋਇਆ ਹਾਂ ਗਲੀ ਚੋਂ ਲੰਘਦੇ ਹੋਏ ਕੋਲੜ ਪੀਜ਼ਾ ਬੋਲ ਕੇ ਗੰਦੀ ਟੌਂਚ ਮਾਰ ਕੇ ਗਏ ਨੇ ਮੈਂ ਬਾਹਰ ਆ ਕੇ ਰੋਕਿਆ ਤੇ ਉਹ ਦੋ ਹੱਥੀ ਵਕੀ ਹੋਏ ਮੇਰੇ ਨਾਲ ਕਿੱਦਾਂ ਵੱਲ ਟੌਂਚ ਮਾਰੀ ਕੀ ਭਾਜੀ ਹਾਂਜੀ ਕਿੱਨਾ ਵੱਲ ਟੌਂਚ ਮਾਰੀ ਕੀਤੀ ਸੀਗਾ ਮੁੰਡਾ ਹਰੀਸ਼ਾ ਢੋਲਾ ਤੇ ਦੂਜਾ ਹੋਰ ਸੀ ਨੀ ਕੀ ਗੱਲ ਕੀਤੀ ਤੁਹਾਡੀ ਕੋਈ ਪਹਿਲਾਂ ਵੀ ਗੱਲ ਹੋਈ ਹੋਣੀ ਮੈਨੂੰ ਨਹੀਂ ਜਾਨਦਾ ਮੁੰਡਾ ਕੌਣ ਹੈ ਮੈਂ ਕਦੇ ਫਸਟ ਟਾਈਮ ਵੇਖਿਆ ਇਹਨੂੰ ਅੱਛਾ ਤੁਹਾਡੀ ਰਹਿਸ਼ੱਤੀ ਹੀ ਹੈ ਬਲ ਕਾਫੀ ਦੇਰ ਤੋਂ ਹਾਂਜੀ ਨਹੀਂ ਕੁੱਟਮਰ ਕਿੰਨੇ ਕੀਤੀ ਤੁਹਾਡਾ ਪਾਜੀ ਉਹ ਹੀ ਮੁੰਡਾ ਤੇ ਉਹ। ਨਹੀਂ ਤੇ ਹੁਣ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਤੁਸੀਂ? ਹਾਂਜੀ ਪੁਲਿਸ ਨੂੰ ਦਿੱਤੀ। ਤੇ ਆ ਜਿਹੜੇ ਲੜਕੇ ਕੋਣ ਆ ਜੀ ਜਿਹੜਾ ਤਾਂ ਨੱਬਿਆਸ ਕਰ ਰਹੇ ਸੀ? ਪਾਜੀ ਮੈਂ ਨਹੀਂ ਜਾਣਦਾ ਜੀ। ਕੋਈ ਨਾਮ ਨਹੀਂ ਪਤਾ ਇਹਨਾਂ ਦਾ ਬੰਦੇ। ਪਾਜੀ ਮੈਂ ਮੈਨੂੰ ਮੈਨੂੰ ਨਹੀਂ ਪਤਾ ਕੋਣ ਆ। ਨਹੀਂ ਇੱਥੇ ਦੇ ਰਹਿਣ ਵਾਲੇ ਤੁਹਾਡੇ ਮਹੱਲੇ ਦੇ ਰਹਿਣ ਵਾਲੇ। ਹਾਂਜੀ ਉਹ ਮੁੰਡਾ ਇੱਥੋਂ ਦਾ ਦੂਜੇ ਦਾ ਮੈਨੂੰ ਪਤਾ ਨਹੀਂ ਆ। ਰਹਿਣ ਨੂੰ ਮੈਂ ਤੇ ਹੀ ਆ। ਲੋ ਕਰੋ। ਵੀ ਗੱਲ ਭਾਜੀ ਸ਼ੁਰੂ ਕਿੱਦਾਂ ਆਈਗੀ ਗੱਲ ਹੋਈ ਕਿ ਸੀਗੀ ਸਾਰੀ ਦੱਸੋ ਤੁਸੀਂ। ਇਹਨਾਂ ਨੂੰ ਵਾਈਟ ਭਾਜੀ ਰਹਿਣ ਦੋ ਬਸ ਕਰੋ ਯਾਰ ਅਫਾ ਮਜ਼ਾਕ ਨੂੰ ਥੋੜੀ ਬਣਾਣਾ ਆਇਆ ਤੇ ਯਾਰ ਕਿਸੇ ਗੱਲ ਦਾ। ਉਹ ਝਗੜਾ ਭਾਜੀ ਤੁਹਾਡਾ ਮਜ਼ਾਕ ਕਿਸ ਗੱਲ ਦਾ ਤੁਸੀਂ ਮਜ਼ਾਕ ਕਿਸ ਗੱਲ ਦਾ? ਸਾਡੀ ਪਤਾ ਕੀ ਹੈ ਯਾਰ ਤੁਸੀਂ ਉਦਾਂ ਯਾਰ ਬਾਹਰ ਤੁਹਾਨੂੰ ਦੇਖੋ ਤੁਸੀਂ ਸਾਰੇ ਜਣੇ ਵਾਈਟ ਭਾਜੀ ਬੰਨਾ ਕੀ ਪਾਜੀ ਮੱਲੇ ਦੇ ਵਿੱਚ ਲੜਾਈ ਹੋ ਰਹੀ ਮਜ਼ਾਕ ਤੁਸੀਂ ਇਨਫੋਰਮੇਸ਼ਨ ਆਈ ਹੈ ਤੇ ਅਸੀਂ ਮਜ਼ਾਕ ਨਹੀਂ ਆ। ਤੁਸੀਂ ਆਪ ਵੀ ਕਹਿ ਰਹੇ ਹੋ ਕਿ ਮਜ਼ਾਕ ਹੀ ਬੰਨਾ ਕੱਲ ਨੂੰ ਹੋਰ ਦੁਬਾਰਾ ਮੁੜ ਕੇ ਤੁਹਾਡੇ ਵਿਊਵਾਂ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਕੁਝ ਗੰਦ ਵਕਦੇ ਲੋ ਨੇ ਨਹੀਂ ਆਏ ਤੁਹਾਡੇ ਨਾਲ ਘਟਨਾ ਕੀ ਹੋਈ ਹੈ ਇਹ ਪੁੱਛਣ ਨਹੀਂ ਆਏ ਆ ਭਾਜੀ ਯਾਰ ਦੇਖੋ ਸਿੰਪਲ ਜੀ ਗੱਲ ਹੈ ਕਮਰੇ ਦੇ ਅੰਦਰ ਬੈਠਾ ਮੈਨੂੰ ਗੰਦੀ ਆਵਾਜ਼ ਮਾਰੀ ਤੇ ਮੈਂ ਬਾਹਰ ਨਿਕਲ ਕੇ ਆ ਮੁੰਡਾ ਰੋਕਿਆ ਵਾ ਬਸ ਨਹੀਂ ਉਹੀ ਆਪਾਂ ਪੁੱਛ ਲਈ ਕਿ ਤੁਹਾਡੀ ਕੋਈ ਪਹਿਲੇ ਰஞ்சிਸ਼ਾ ਜੀ ਨਹੀਂ ਜਾਂਦਾ ਭਾਜੀ ਕੌਣ ਹੈ ਕੌਣ ਨਹੀਂ ਓਕੇ